ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ।
S S F ਸੜਕ ਸੁਰੱਖਿਆ ਫੋਰਸ।
ਸਾਰੇ ਜਿੰਨੇ ਵੀ S S F ਦੇ ਜਵਾਨ, ਮੈਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਹਾਰਦਿਕ ਵਧਾਈ ਦਿੰਦਾ, ਦਿਲੋਂ ਵਧਾਈ ਦਿੰਦਾ। ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ। ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ, ਟੋਇਟਾ ਹੀਲਿਕਸ।
ਮਾਣਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸੜਕ ਸੁਰੱਖਿਆ ਫੋਰਸ ਬਣਾਈ, ਜਿਸ ਨਾਲ ਲੋਕਾਂ ਦੀ ਮੌਤ ਘਟੀ ਹੈ ਤੇ ਬਹੁਤ ਫਾਇਦਾ ਹੋਇਆ ਹੈ। ਪੰਤਾਲੀ ਪਰਸੈਂਟ ਲੋਕਾਂ ਦੀ ਜਾਨਾਂ ਬਚਾਈਆਂ ਗਈਆਂ ਹਨ ਜਦੋਂ ਤੋਂ ਸਾਡੀ ਸੜਕ ਸੁਰੱਖਿਆ ਫੋਰਸ ਬਣੀ ਹੈ।
ਮੇਰਾ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ ਮੇਰੇ ਕਾਫੀ ਸੱਟ ਲੱਗੀ। ਮੇਰੇ ਬ੍ਰਦਰ ਨੇ S S F ਨੂੰ ਫੋਨ ਕਰਿਆ ਅਤੇ ਉਹ ਜਲਦ ਹੀ ਪੰਜ ਸੱਤ ਮਿੰਟ 'ਚ ਉੱਥੇ ਪਹੁੰਚ ਗਏ ਅਤੇ ਮੈਨੂੰ ਹਸਪਤਾਲ ਪਹੁੰਚਾਇਆ। ਅਗਰ ਜੇ ਉਹ ਨਾ ਉਸ ਟਾਈਮ ਪਹੁੰਚਦੇ ਸੜਕ ਸੁਰੱਖਿਆ ਟੀਮ, ਤਾਂ ਮੈਨੂੰ ਕੁਛ ਵੀ ਹੋ ਸਕਦਾ ਸੀ। ਬਹੁਤ ਵਧੀਆ ਉਪਰਾਲਾ Bhagwant Mann ਸਰਕਾਰ ਦਾ।
ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, C M Bhagwant Mann ਸਾਹਿਬ ਦਾ, ਤੇ ਉਹਨਾਂ ਨੇ ਜੋ ਉਪਰਾਲਾ ਕੀਤਾ ਹੋਇਆ, ਆਪਣਾ ਜਵਾਨ ਛੱਡੇ ਹੋਏ ਆ ਤੇ ਮੈਨੂੰ ਮੈਨੂੰ ਉਹਨਾਂ ਨੇ ਸਾਂਭਿਆ ਜੀ। ਰੋਕ ਕੇ ਜਦ ਛਾਲ ਮਾਰ ਕੇ ਮੁੰਡਿਆਂ ਨੇ ਹਿੰਮਤ ਕਰੀ ਤੇ ਮੈਨੂੰ ਉਠਾਇਆ, ਉਠਾ ਕੇ ਪੁੱਛਿਆ ਵੀ ਅੰਕਲ ਜੀ ਠੀਕ ਹੋ? ਚਲੋ ਮੈਂ ਕਿਹਾ ਥੋੜ੍ਹਾ ਵੀ ਠੀਕ ਹੈ। ਉਹਨਾਂ ਨੇ ਜਦੇ ਬਹੁਤ ਹਿੰਮਤ ਕਰੀ, ਮੇਰੀ ਸਕੂਟਰੀ ਸਾਈਡ ਤੇ ਚੱਕੀ ਤੇ ਮੈਨੂੰ ਹੌਸਪੀਟਲ ਲੈ ਗਏ ਮੋਰਿੰਡੇ।
ਹਰ ਤੀਹ ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਤੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ ਛੇ ਮਿੰਟ ਵੀਹ ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ। ਤੇ ਤੁਹਾਨੂੰ ਦੱਸਦਿਆਂ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਇੱਕ ਸਾਲ ਹੋ ਗਿਆ ਲਗਭਗ, ਇੱਕ ਸਾਲ ਦੇ ਵਿੱਚ ਅਠਤਾਲੀ ਪਰਸੈਂਟ ਮੌਤਾਂ ਘਟ ਗਈਆਂ ਪੰਜਾਬ ਦੀਆਂ ਸੜਕਾਂ ਤੇ, ਅਠਤਾਲੀ ਪਰਸੈਂਟ।